ਆ ਵੀ ਸ਼ੀਲੂ ਹਰਿਆਣੇ ਵਾਲਾ, ਇੱਥੇ ਲਾਈਵ ਵਾਲੇ 365 ਵਾਲੇ ਤੇ ਨਹੀਂ, ਅਸੀਂ ਥੋੜ੍ਹੀ ਜ਼ਿੰਮੇਵਾਰੀ ਅਦਾ ਕਰਾਂਗੇ। ਪਹਿਲਾਂ ਤਾਂ ਤੈਨੂੰ ਬਹੁਤ ਬਹੁਤ ਮੁਬਾਰਕਾਂ ਵੀ ਤੇਰੇ ਘਰ ਪਰਮਾਤਮਾ ਨੇ ਪੁੱਤਰ ਦੀ ਦਾਤ ਬਖਸ਼ੀ ਹੈ ਔਰ ਪੁੱਤਰ ਦੇ ਜਨਮ ਤੋਂ ਬਾਅਦ ਕਿਸੇ ਵਿਦੇਸ਼ੀ ਧਰਤੀ ਤੇ ਅੱਜ ਤੈਨੂੰ ਇਹ ਰੁਤਬਾ ਮਿਲਿਆ, ਤੈਨੂੰ ਮਾਣ ਮਿਲਿਆ ਹੈ। ਤੀਸਰਾ ਕਬੱਡੀ ਵਰਲਡ ਕੱਪ ਨਿਊਜ਼ੀਲੈਂਡ, ਤੂੰ ਬੈਸਟ ਜਾਫੀ ਡਿਕਲੇਅਰ ਹੋਇਆ। ਕੀ ਕਹੇਂਗਾ ਅੱਜ ਦੀ ਮੈਨੇਜਮੈਂਟ ਦੇ ਲਈ ਤੇ ਖੇਡ ਕਬੱਡੀ ਦੇ ਵਾਸਤੇ? ਆਪਣੇ ਮੁਖਾਰਬਿੰਦ ਤੋਂ ਕਰ ਦੋ ਸ਼ਬਦ ਸਾਂਝੇ।
ਪਹਿਲੇ ਤਾਂ ਸਤਿ ਸ੍ਰੀ ਅਕਾਲ ਬਾਈ, ਸਾਰੇ ਭਰਾਵਾਂ ਨੂੰ ਰਾਮ ਰਾਮ। ਤੇ ਬਹੁਤ ਵਧੀਆ ਲੱਗਿਆ ਬਾਈ ਕਬੱਡੀ ਕੱਪ ਤੇ ਪਰਮਾਤਮਾ ਨੇ ਐਤਕੀ ਤਿੰਨ ਵਰਲਡ ਕੱਪ ਹੋਏ, ਤਿੰਨਾਂ ਦੇ ਬੈਸਟ ਲਿਕਾੜਿਆ। ਬਹੁਤ ਧੰਨਵਾਦ ਸਾਰੀ ਪਬਲਿਕ ਦਾ, ਪਰਮਾਤਮਾ ਦਾ ਬਹੁਤ ਬਹੁਤ ਧੰਨਵਾਦ।
ਹਾਂ, ਤਿੰਨ ਕਬੱਡੀ ਕੱਪ ਕਹਿੰਦੇ ਹੋਏ ਐ। ਇੱਕ ਕੈਨੇਡਾ ਕਬੱਡੀ ਕੱਪ ਖੇਡਿਆ ਗਿਆ, ਇੱਕ ਅਮਰੀਕਾ ਕਬੱਡੀ ਕੱਪ ਖੇਡਿਆ ਗਿਆ, ਇੱਕ ਅੱਜ ਦਾ ਨਿਊਜ਼ੀਲੈਂਡ ਕਬੱਡੀ ਕੱਪ ਖੇਡਿਆ ਗਿਆ। ਤਿੰਨ ਕੰਟਰੀਆਂ ਦੇ ਵਿੱਚ ਲਗਾਤਾਰ ਇਹਦੀ ਇਹ ਵੀ ਹੈਟ੍ਰਿਕ ਬਣੀ ਹੈ। ਇਹਦੇ ਲਈ ਇੱਕ ਵਾਰੀ ਤਾੜੀਆਂ ਮਾਰ ਦਿਓ ਜ਼ੋਰਦਾਰ। ਤੇਰੇ ਪੁੱਤਰ ਦਾ ਨਾਂ ਕੀ ਰੱਖਿਆ, ਆਪਾਂ ਦੱਸ ਦਈਏ ਅੱਜ ਤੇ ਵਧੀਆ ਗੱਲ ਹੋਊਗੀ। ਆਪਣੇ ਮੁਖਾਰਬਿੰਦ ਤੋਂ ਦੱਸ, ਤੇ ਤੈਨੂੰ ਪਰਮਾਤਮਾ ਨੇ, ਮਾਲਕ ਨੇ ਪੁੱਤਰ ਦੀ ਦਾਤ ਬਖਸ਼ੀ ਹੈ ਤੇ ਉਹਦਾ ਨਾਮ ਕੀ ਰੱਖਿਆ, ਅੱਜ ਦੱਸ ਦੇ ਆਪਣੇ ਮੁਖਾਰਬਿੰਦ ਤੋਂ।
ਹਾਰਦਿਕ।
ਹਾਰਦਿਕ ਉਹਦਾ ਨਾਮ ਰੱਖਿਆ। ਹਾਰਦਿਕ ਬਲਹਾਰੇ ਲਈ ਤਾੜੀਆਂ ਮਾਰ ਦਿਓ ਜ਼ੋਰਦਾਰ। ਇੱਕ ਹੋਰ ਮੈਂ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਦਿਆਂ, ਇਹਨੇ ਪਰਸੋਂ ਇੱਧਰ ਆਉਣਾ ਸੀਗਾ ਨਿਊਜ਼ੀਲੈਂਡ ਨੂੰ, ਇਹਦਾ ਐਕਸੀਡੈਂਟ ਉੱਥੇ ਹੋ ਗਿਆ, ਪਰ ਮਾਲਕ ਨੇ ਜਿਵੇਂ ਕਹਿੰਦੇ ਹੱਥ ਦੇ ਕੇ ਇਹਨੂੰ ਰੱਖ ਲਿਆ। ਆਹ ਡੌਲੇ ਦੇ ਉੱਪਰ ਦਿਖਾਈ ਹੈ, ਇਹਦੇ ਸੱਟ ਬਾਸੀ ਸਾਹਿਬ ਗਹਿਰੀ ਲੱਗੀ, ਪਰ ਇਹਨੂੰ ਮਾਲਕ ਨੇ ਜਿਵੇਂ ਕਹਿੰਦੇ ਹੱਥ ਦੇ ਕੇ ਬਚਾਇਆ ਹੈ। ਸੋ ਇਸ ਕਰਕੇ ਤੂੰ ਪਰਮਾਤਮਾ ਦਾ ਆਪਣੇ ਮੁਖਾਰਬਿੰਦ ਤੋਂ ਸ਼ੁਕਰੀਆ ਕਰ ਦੇ।
ਬਹੁਤ ਬਹੁਤ ਧੰਨਵਾਦ। ਉਹ ਤਾਂ ਪਰਮਾਤਮਾ ਹੀ ਕਰਕੇ ਹੈਗੇ ਜੋ ਕੁਛ ਹੈਗੇ, ਉਹਦੇ ਬਿਨਾਂ ਕੁਛ ਨਹੀਂ ਹੈਗੇ।
ਇਹਦੇ ਲਈ ਤਾੜੀਆਂ ਮਾਰ ਦਿਓ ਜੀ ਜ਼ੋਰਦਾਰ, ਜ਼ੋਰਦਾਰ ਤਾੜੀਆਂ ਮਾਰ ਦਿਓ ਮਿਹਰਬਾਨੀ ਕਰਕੇ। ਇਹਦੇ ਵਾਸਤੇ ਸ਼ੁਭ ਇੱਛਾਵਾਂ ਨੇ। ਇਹਦਾ ਉੱਥੇ ਐਕਸੀਡੈਂਟ ਹੋਇਆ, ਪਰ ਇਹਨੂੰ ਪਰਮਾਤਮਾ ਨੇ ਜਿਵੇਂ ਕਹਿੰਦੇ ਹੱਥ ਦੇ ਕੇ ਬਚਾਇਆ ਹੈ। ਇਹਨੇ ਨਿਊਜ਼ੀਲੈਂਡ ਦਾ ਕੱਪ ਖੇਡਿਆ, ਇਹਦੇ ਲਈ ਮੁਬਾਰਕਬਾਦ ਹੈ। ਪਾਸੇ amba sur singh ਵਾਲਾ, ਅੰਬਿਆ ਸ਼ੀਲੂ ਦਾ ਤਿੰਨ ਕੱਪਾਂ ਦੀ ਗੱਲ ਸੁਣਾ ਗਿਆ, ਤੂੰ ਕਿੱਥੇ ਕਿੱਥੇ ਬੈਸਟ ਆ 2025 ਦੇ ਖੇਡ ਸੀਜ਼ਨ ਵੱਡੇ ਕੱਪਾਂ ਦੀ ਗੱਲ ਕਰ ਰਹੀ ਹੈ, ਲੋਕਲ ਛੋਟੇ ਟੂਰਨਾਮੈਂਟਾਂ ਦੀ ਨਹੀਂ, ਕਿੱਥੋਂ ਕਿੱਥੋਂ ਬੈਸਟ ਰਿਹਾ? ਪਹਿਲਾਂ ਤਾਂ ਅੱਜ ਤੂੰ ਤੀਸਰੇ ਨਿਊਜ਼ੀਲੈਂਡ ਕਬੱਡੀ ਵਰਲਡ ਕੱਪ ਦਾ ਬੈਸਟ ਆਇਆ, ਤੇਰੇ ਵਾਸਤੇ ਬਹੁਤ ਵੱਡੀ ਮੁਬਾਰਕਬਾਦ ਹੈ, ਪਰ ਜਿਹੜੇ ਹੋਰ ਕੱਪਾਂ ਦੇ ਵਿੱਚ ਵੀ ਤੂੰ ਬੈਸਟ ਆਇਆ, ਦੱਸ ਦੇ ਆਪਣੇ ਮੁਖਾਰਬਿੰਦ ਤੋਂ ਇੱਕ ਵਾਰੀ।
ਮੈਂ ਭਾਜੀ ਰਿਹਾ ਭੁਲੱਥਾਂ ਦਾ ਬੈਸਟ, ਇੱਕ ਆ ਨਿਊਜ਼ੀਲੈਂਡ ਦਾ ਬੈਸਟ, ਬਾਕੀ ਕੈਨੇਡਾ ਸੀਜ਼ਨ ਦਾ ਬੈਸਟ ਹਾਂ ਜੀ, ਨਿਊਜ਼ੀਲੈਂਡ ਸੀਜ਼ਨ ਦਾ ਬੈਸਟ ਤੇ ਆਸਟ੍ਰੇਲੀਆ ਵੀ ਬੈਸਟ ਹਾਂ ਜੀ।
ਲਓ, ਕਿਆ ਬਾਤ ਹੈ, ਲਈ ਤਾੜੀਆਂ ਮਾਰ ਦਿਓ ਜੀ। ਕੈਨੇਡਾ ਦੇ ਵਿੱਚ ਵੀ ਬੈਸਟ ਦੇ ਤੌਰ ਤੇ ਇਹਨੂੰ ਨਾਮਣਾ ਖੱਟਿਆ, ਸੀਜ਼ਨ ਦਾ ਬੈਸਟ। ਔਰ ਭੁਲੱਥ ਦਾ ਵੱਡਾ ਕਬੱਡੀ ਕੱਪ ਹੁੰਦਾ ਵਿਸਾਖੀ ਪੁਰਬ ਤੇ, ਮੋਹਨਵੀਰ ਬੱਲ ਹੋਣਾਂ ਦਾ ਕੱਪ, ਇਹ ਉੱਥੋਂ ਵੀ ਬੈਸਟ ਆਇਆ। ਤੇ ਅਮਰੀਕਾ ਦੇ ਵਿੱਚ ਵੀ ਲੋਕਲ ਟੂਰਨਾਮੈਂਟਾਂ ਦੇ ਵਿੱਚ ਬੱਲੇ ਬੱਲੇ, ਤੇ ਅੱਜ ਨਿਊਜ਼ੀਲੈਂਡ ਤੀਸਰਾ ਕਬੱਡੀ ਵਰਲਡ ਕੱਪ, ਇਹਨੂੰ ਬੈਸਟ ਦੇ ਤੌਰ ਤੇ ਇਹ ਮਾਣ ਮਿਲਿਆ ਹੈ। ਇਹਦੇ ਲਈ ਤਾੜੀਆਂ ਮਾਰ ਦਿਓ ਇੱਕ ਵਾਰੀ ਜ਼ੋਰਦਾਰ। हज़ारों साल नरगिस अपनी बेनूरी पे रोती है, बड़ी मुश्किल से होता है चमन में दीदावर पैदा। ਤੇ ਨਿਊਜ਼ੀਲੈਂਡ ਦਾ ਜਿਹੜਾ 2025 ਦਾ ਖੇਡ ਸੀਜ਼ਨ ਵੀ ਖੇਡਿਆ ਗਿਆ ਇਹ ਅੰਬਾ, ਉਹਦਾ ਵੀ ਬੈਸਟ ਰਿਹਾ। ਇੱਕ ਵਾਰੀ ਫਿਰ ਤਾੜੀਆਂ ਮਾਰ ਦਿਓ ਜ਼ੋਰਦਾਰ। ਹਾਂ, ਬਾਜੂ ਬੈਂਕਾਂ ਵਾਲੇ ਦਾ ਖਾਸ ਤੌਰ ਤੇ ਬਹੁਤ ਬਹੁਤ ਧੰਨਵਾਦ ਹੈ। ਬਾਜੂ ਬੈਂਕਾਂ ਨੂੰ ਇਹ ਮੁਬਾਰਕਬਾਦ ਜਾਂਦੀ ਹੈ ਵੀ ਉਹਦਾ ਪੱਠਾ, ਉਹਦਾ ਚੇਲਾ ਬੈਸਟ ਡਿਕਲੇਅਰ ਹੋਇਆ।